ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਿਨਾਂਕ 26/6/2025। ਵੇਖੋ, ਰੱਬ ਕਾਲਾ ਹੀ ਹੁੰਦਾ ਹੁੰਦਾ ਜੀ। ਮੈਨੂੰ ਲੱਗਦਾ ਕਰੂਗਾ ਕਿਰਪਾ ਮੀਂਹ ਕਣੀ, ਜਮਾਂ ਕਾਲਾ ਹੁੰਦਾ ਹੁੰਦਾ। ਵੇਖੋ ਜਵਾਕ ਆਨੰਦ ਮਾਣਦੇ, ਠੰਡ ਵਧੀਆ ਠੰਡ ਹੋਈ ਪਈ ਹੈ, ਕੁਦਰਤ ਮਿਹਰਬਾਨ। ਇਹ ਹੁਣੇ ਹੁਣ 10 ਕੁ ਦਾ ਸਮਾਂ ਹੈ ਜੀ, 9:45, ਤੇ ਰੱਬ ਪੂਰਾ ਖੁਸ਼, ਬੱਚੇ ਪੂਰੇ ਖੁਸ਼, ਭਗਵਾਨ ਪੂਰਾ ਖੁਸ਼, ਪਸ਼ੂ ਪੂਰੇ ਖੁਸ਼, ਸਾਰੇ ਖੁਸ਼, ਸਾਰੇ। ਵੇਖੋ ਬੱਚੇ, ਅਜੇ ਤਾਈਂ ਮੀਂਹ ਤੇ ਨਹੀਂ ਪਿੱਛੇ ਪੈ ਰਿਹਾ ਹੂੰ, ਇੱਥੇ ਤਾਂ ਨਹੀਂ ਆਇਆ, ਇੱਥੇ ਹਨੇਰੀ ਆ ਗਈ ਪਹਿਲਾਂ। ਕੱਲ੍ਹ ਦੀ ਠੰਡ ਹੋਈ, ਕੱਲ੍ਹ ਪਿਆ ਸੀ ਕੋਈ ਚਾਰ ਪੰਜ ਵਾਰ ਮੀਂਹ ਤੇ ਕੁਛ ਅੱਜ ਕਿਰਪਾ ਹੋ ਰਹੀ ਹੈ। ਦੇਖੋ ਕਾਲਾ ਹੁੰਦਾ ਹੁੰਦਾ ਜਮਾਂ ਕਾਲਾ। ਵਾਹ ਰੱਬਾ ਵਾਹ, ਤੇਰੇ ਰੰਗ ਨਿਆਰੇ ਸਤਿਗੁਰੂ।
ਕਣੀਆਂ ਆ ਗਈਆਂ।
ਚੱਲ ਪਈਆਂ ਮਾੜੀਆਂ ਮਾੜੀਆਂ ਕਣੀਆਂ। ਚੱਲ ਪਈਆਂ।
ਪਾਪਾ, ਇੱਥੇ ਮੇਰੀ ਡਾਂਸ ਕਰਦੀ ਦੀ ਵੀਡੀਓ ਬਣਾਇਆ ਪਾਪਾ ਨੇ। ਡੈਡੀ ਕੋ।
ਬੱਚੇ ਪੂਰੇ ਖੁਸ਼ ਆ ਜੀ। ਬਹੁਤ ਗਰਮੀ ਮਿਲ ਪਈ ਜਾਂਦੀ ਸੀ, ਬਹੁਤ ਜੀਵ ਜੰਤੂਆਂ ਦਾ ਬੁਰਾ ਹਾਲ ਸੀਗਾ, ਵਿਚਾਰੇ ਤਿਹਾਏ ਮਰ ਰਹੇ ਸੀਗੇ, ਪਾਣੀ ਨਹੀਂ ਸੀ ਕਿਤੇ। ਤੇ ਹੁਣ ਕੱਲ੍ਹ ਦੇ ਵਿਚਾਰੇ ਲੱਖ ਲੱਖ ਸ਼ੁਕਰ ਕਰਦੇ ਹੋਣਗੇ ਪਰਮਾਤਮਾ ਦਾ, ਵੇਖ ਜੀਵ ਜੰਤੂ ਨੂੰ ਪਾਣੀ ਮਿਲਿਆ, ਠੰਡ ਹੋਈ, ਕੁਦਰਤ ਮਿਹਰਬਾਨ ਹੋਈ, ਇੰਦਰ ਦੇਵਤਾ ਖੁਸ਼, ਕਿਸਾਨ ਖੁਸ਼, ਕਿਉਂਕਿ ਮੀਂਹ ਪੈ ਗਿਆ, ਪਾਣੀ ਆ ਨਹੀਂ ਰਿਹਾ ਸੀ ਨਹਿਰ 'ਚ, ਕਿਸਾਨ ਵੀ ਖੁਸ਼ ਹੋ ਗਿਆ। ਚਲੋ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਜੀ, ਵਾਹਿਗੁਰੂ। ਇਹ ਹੁਣੇ ਹੁਣ ਦੀ ਅਪਡੇਟ ਹੈ ਜੀ ਨਵੀਂ, ਹੁਣੇ ਹੁਣ ਹਨੇਰੀ ਆਈ ਹੈ ਤੇ ਮੀਂਹ ਚਾਲੂ ਹੁੰਦਾ ਆਉਂਦਾ ਤੇ ਪਸ਼ੂ ਪੰਛੀਆਂ ਦਾ, ਸਾਰਿਆਂ ਦਾ, ਜੀਵ ਜੰਤੂਆਂ ਦਾ, ਸਾਰਿਆਂ ਦਾ, ਪਸ਼ੂਆਂ ਦਾ, ਕਿਸਾਨ ਦਾ ਉਹ ਰੱਬ ਹੈ ਜੀ। ਤੇ ਰੱਬ ਨੇ ਅਰਦਾਸ ਸੁਣੀ, ਹਰੇਕ ਗਰੀਬ ਅਮੀਰ ਦੀ ਅਰਦਾਸ ਸੁਣੀ ਹੈ ਜੀ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ, ਨਾਲੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਮੈਂਟ ਕਰਕੇ ਵੀਰ ਜੀ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਫੇਰ ਤੁਹਾਡੇ ਭਰਾ ਦਾ ਹੌਸਲਾ ਵੱਧਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਭਗਵਾਨ, ਤੇਰਾ ਲੱਖ ਲੱਖ ਸ਼ੁਕਰ, ਸਾਰਿਆਂ ਦਾ ਧੰਨਵਾਦ।